ਨੰ ਸ਼੍ਰੀ ਵਾਹਿਗੁਰੂ ਸਹਜ ਜੀ ਤਨਾਸਰੀ ਮਹੱਲਾ ਪੰਜਵਾ ਦੀਨ ਦਰਦ ਨਿਵਾਰ ਠਾਕੁਰ ਰੱਖ ਜਨ ਕੀ ਆਪ ਤਰਨ ਤਰਨ ਹਰ ਨਿਧ ਦੁਖ ਨ ਸਕੈ ਬਿਅਪ ਦੀਨ ਦਰਦ ਨਿਵਾਰ ਠਾਕੁਰ ਰੱਖੈ ਜਨ ਕੀ ਆਪ ਤਰਨ ਤਾਰਨ ਹਰ ਨਿਧ ਦੁਖ ਨ ਸਕੈ ਬਿਅਪ ਸਾਧੂ ਸੰਗ ਤਜੋ ਗੋਪਾਲ ਸੂਜਨ ਕਿਛ ਨ ਸੂਜੈ ਇਹ ਯਤਨ ਕਾਟ ਕਲ ਕਾਲ ਰਹਾਉ ਆਦ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋਏ ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਅਮੀ ਸੋਏ ਬੇਦ ਸਿਮਰਤ ਕਥ ਸਵਸਤ ਭਗਤ ਕਰਹਿ ਵਿਚਾਰ ਮੁਕਤ ਪਈਐ ਸਾਧ ਸੰਗਤ ਬੇਨ ਸੁਜਾਇ ਅੰਧਾਰ ਚਰਨ ਕਮਲ ਅਧਾਰ ਜਨ ਕਾ ਰਾਸ ਗੁੰਜੀਏ ਕ ਤਣ ਮਣ ਦੀਪੜ ਸਾਚ ਨਾਨਕ ਕੀ ਪ੍ਰਭ ਤੇ ਕ ਚਰਨ ਕਮਲ ਆਧਾਰ ਜਨ ਕਾ ਰਾਸ ਗੁੰਜੀਏ ਨਾਨਕ ਦੀ ਪ੍ਰਭ ਤੇ ਕ